ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। Kangana Ranaut ਨੂੰ ਥੱਪੜ ਮਾਰਨ ਦਾ ਮਾਮਲਾ ਭਖਦਾ ਹੋਇਆ ਵਿਖਾਈ ਦੇ ਰਿਹਾ ਸੀ। ਕਈ ਕਿਸਾਨ ਜਥੇਬੰਦੀਆਂ ਸਨ ਜੋ ਕੁਲਵਿੰਦਰ ਕੌਰ ਦੇ ਹੱਕ ਵਿੱਚ ਆਈਆਂ ਸਨ। ਦੂਜੇ ਪਾਸੇ Kangana Ranaut ਦੇ ਵੱਲੋਂ ਪੰਜਾਬ ਦੇ ਵਿਰੁੱਧ ਦਿੱਤੀ ਜਾ ਰਹੀ ਟਿੱਪਣੀ ਨੂੰ ਲੈ ਕੇ ਵੀ ਕਈ ਸਿਆਸਤਦਾਨ ਨਾਰਾਜ਼ ਨਜ਼ਰ ਆਏ ਸਨ। ਪਰ ਹੁਣ ਭਾਜਪਾ ਦੇ ਸੀਨੀਅਰ ਨੇਤਾ ਅਤੇ ਸਾਬਕਾ ਸੰਸਦ ਮੈਂਬਰ ਅਤੇ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ Kangana Ranaut ਦੇ ਹੱਕ ਵਿੱਚ ਬੋਲੇ ਨੇ। ਵਿਜੇ ਸਾਂਪਲਾ ਨੇ ਕਿਹਾ ਕਿ ਕੁਲਵਿੰਦਰ ਕੌਰ ਸੁਰੱਖਿਆ ਕਰਮਚਾਰੀ ਸੀ ਅਤੇ ਉਸ ਨੂੰ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕੁਲਵਿੰਦਰ ਕੌਰ ਦਾ ਸਮਰਥਨ ਕਰ ਰਹੇ ਲੋਕਾਂ ਨੂੰ ਵੀ ਝਾੜ ਪਾਈ ਹੈ। ਨਾਲ ਹੀ ਉਹਨਾਂ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਬਿਆਨ ਦਿੱਤਾ। ਉਹਨਾਂ ਕਿਹਾ ਕਿ ਹੁਣ ਜਿਹੜਾ ਕਿਸਾਨੀ ਅੰਦੋਲਨ ਹੋ ਰਿਹਾ ਹੈ, ਉਹ ਸਰਕਾਰਾਂ ਦੁਆਰਾ ਸਪਾਂਸਰ ਕੀਤਾ ਜਾ ਰਿਹਾ ਹੈ। ਭਾਜਪਾ ਦੇ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਗਿਆ, ਇਹ ਸਰਾਸਰ ਗੁੰਡਾਗਰਦੀ ਸੀ।
ਮੈਂ ਦੇਖ ਰਿਹਾ ਕਿ ਜਿਹੜੀ ਉਹ ਸਿਕਿਉਰਿਟੀ ਫੋਰਸਿਸ ਦੇ ਵਿੱਚ ਕੰਮ ਕਰ ਰਹੀ ਬੀਬੀ ਕੁਲਵਿੰਦਰ ਕੌਰ ਸੀ ਸ਼ਾਇਦ ਉਹਦਾ ਨਾਂ, ਉਹਨੇ ਆਪਣੀ ਡਿਊਟੀ ਨਹੀਂ ਕੀਤੀ। ਵਰਦੀ ਪਾਉਣ ਤੋਂ ਬਾਅਦ ਉਹਦਾ ਧਰਮ, ਉਹਦਾ ਫਰਜ਼, ਉਹਦਾ ਕਰਤੱਵ ਰਕਸ਼ਾ ਕਰਨਾ ਹੈ। ਅਗਰ ਕੋਈ ਵੀ ਆਪਦਾ ਆਉਂਦੀ ਹੈ ਤੇ ਹਰ ਲੋੜਵੰਦ ਵਿਅਕਤੀ ਹਮੇਸ਼ਾ ਆਸ਼ਾ ਦੀ ਨਿਗਾਹ ਉਸ ਵਰਦੀਧਾਰੀ ਦੇ ਵੱਲ ਨੂੰ ਜਾਂਦੀ ਹੈ ਔਰ ਹਮੇਸ਼ਾ ਉਹ ਸੁਰੱਖਿਆ ਵਰਦੀਧਾਰੀ ਦੇ ਕੋਲੋਂ ਮੰਗਦਾ ਹੈ। ਪਰ ਜੇ ਵਰਦੀ ਪਾ ਕੇ ਹੀ ਜਿਨ੍ਹਾਂ ਨੇ ਸੁਰੱਖਿਆ ਦੇਣੀ ਹੈ, ਜੇ ਉਹੀ ਇਸ ਤਰ੍ਹਾਂ ਦਾ ਵਤੀਰਾ ਕਰਨਗੇ ਤਾਂ ਫਿਰ ਆਮ ਵਿਸ਼ਵਾਸ ਕਿੱਥੇ ਹੋਏਗਾ? ਜਿੱਥੇ ਤੱਕ ਤਾਂ ਉਹਨਾਂ ਦੀ ਕਹਾਂਗਾ ਕਿ ਮੈਂ ਉਸ ਜਿਹੜੀ ਲੇਡੀ ਦਾ ਮੈਂ ਉਸ ਦੀ ਘਟਨਾ ਦੀ ਨਿੰਦਾ ਕਰਦਾ ਔਰ ਉਹਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ ਵੀ ਅਪੀਲ ਕਰਦਾ। ਦੂਸਰੀ, ਜਿਹੜੇ ਉਹਦੇ ਸਮਰਥਨ ਕਰਦੇ ਨੇ, ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਇਹ ਸਮਰਥਨ ਤੁਸੀਂ ਜਿਹੜਾ ਇਹ ਕਹਿ ਕੇ ਕਰ ਰਹੇ ਹੋ ਕਿ ਜਿਹਨੇ ਕਰਤੱਵ ਨਹੀਂ ਨਿਭਾਇਆ ਅਸੀਂ ਉਹਦੇ ਹੱਕ 'ਚ ਖੜ੍ਹੇ ਹਾਂ। ਜੇ ਉਹਨੇ ਕੋਈ ਪ੍ਰਦਰਸ਼ਨ ਕਰਨਾ ਆਪਣਾ ਤੁਸੀਂ ਕਰਾਉਣਾ ਆ ਤਾਂ ਨੋ ਡਾਊਟ ਕਦੇ ਵੀ ਉਹ ਆਪਣੇ ਉੱਥੋਂ ਆਪਣਾ ਛੱਡ ਕੇ ਆਣ ਕੇ ਧਰਨਾ ਪ੍ਰਦਰਸ਼ਨ ਕਰਨ, ਕੌਣ ਰੋਕਦਾ? ਪਰ ਵਰਦੀ ਜਦੋਂ ਪਾ ਲਈ ਆ ਉਦੋਂ ਉਹਦਾ ਫਰਜ਼ ਜਿਹੜਾ ਸਨਮਾਨ ਕਰਨਾ ਚਾਹੀਦਾ। ਔਰ ਜਿਹੜੇ ਸਮਰਥਨ ਕਰ ਰਹੇ ਆ ਉਹਦੇ ਲਈ ਵੀ ਮੈਂ ਕਹਾਂਗਾ ਕਿ ਦਸ ਸਾਲ ਪਹਿਲਾਂ ਪੰਜਾਬ ਨੇ ਸੰਤਾਪ ਭੋਗਿਆ, ਹਾਲੇ ਤੱਕ ਉੱਥੋਂ ਨਹੀਂ ਅਸੀਂ ਉੱਭਰ ਪਾਏ। ਕਰੋਨਾ ਕਾਲ ਦੇ ਵਿੱਚ ਵੀ ਆ ਗਿਆ ਔਰ ਉੱਤੋਂ ਜਿਹੜਾ ਅੰਦੋਲਨ ਦੇ ਵਿੱਚ ਵੀ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਉਹ ਆਉਣ ਵਾਲੀ ਜਨਰੇਸ਼ਨ ਦੇ ਲਈ ਪੂਰਾ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਆਤੰਕਵਾਦ ਦਾ ਜਿੰਨਾ ਵੀ ਨੁਕਸਾਨ ਹੋਇਆ ਹਾਲੇ ਤੱਕ ਅਸੀਂ ਉਹਦੇ ਪੈਰਾਂ 'ਤੇ ਖੜ੍ਹੇ ਨਹੀਂ ਹੋ ਪਾਏ। ਔਰ ਜੇ ਹੋਰ ਨੁਕਸਾਨ ਹੋਏਗਾ ਤੇ ਹੋਰ ਨਹੀਂ ਹੋਏਗਾ। ਸਾਨੂੰ ਇਕੱਲਾ ਆਪਣਾ ਨਹੀਂ ਸੋਚਣਾ ਚਾਹੀਦਾ, ਪੰਜਾਬ ਦੇ ਹਿੱਤ ਸੋਚਣੇ ਚਾਹੀਦੇ ਨੇ, ਪੰਜਾਬ ਦੀ ਨੈਕਸਟ ਜਨਰੇਸ਼ਨ ਬਾਰੇ ਸੋਚਣਾ ਚਾਹੀਦਾ। ਅੱਜ ਕੋਈ ਵੀ ਇਨਵੈਸਟਰ ਪੰਜਾਬ 'ਚ ਇਨਵੈਸਟ ਕਰਨ ਲਈ ਤਿਆਰ ਨਹੀਂ, ਕਿਉਂਕਿ ਹੁਣ ਉਹਨਾਂ ਨੂੰ ਵਿਸ਼ਵਾਸ ਨਹੀਂ ਰਹਿ ਗਿਆ।
ਅੱਜ ਇੰਡਸਟਰੀ ਜਿਹੜੀ ਇੱਥੋਂ ਦੀ ਲੱਗੀ ਹੋਈ ਸੀ, ਉਹ ਇੱਥੋਂ ਪਲਾਇਨ ਕਰਕੇ ਦੂਸਰੇ ਸੂਬਿਆਂ 'ਚ ਜਾ ਰਹੀ ਹੈ ਕਿ ਉੱਥੇ ਉਹਨਾਂ ਨੂੰ ਸੁਖਾਵਾਂ। ਇੱਥੇ ਤਾਂ ਰੋਜ਼ ਰਸਤੇ ਬੰਦ ਹੁੰਦੇ, ਰੋਜ਼ ਰੇਲ ਟਰੈਕ ਬੰਦ ਹੁੰਦੀ ਆ, ਔਰ ਉੱਥੇ ਉਹ ਦੱਸਦੇ ਕਿ ਸਾਡਾ ਕਿਰਾਇਆ ਵੀ ਬਚ ਗਿਆ, ਸਾਨੂੰ ਆਹ ਫਾਇਦਾ ਹੋ ਗਿਆ, ਸਾਨੂੰ ਆਹ ਫਾਇਦਾ ਹੋ ਗਿਆ। ਅਗਰ ਕਿਸੇ ਨੂੰ ਐਗਜ਼ਾਮਪਲ ਚਾਹੀਦੀ, ਮੈਂ ਅੱਠ ਦਸ ਐਗਜ਼ਾਮਪਲ ਮੇਰੇ ਸਾਹਮਣੇ ਇੱਥੇ ਲੋਕਲ ਇੰਡਸਟਰੀ ਦੇ ਲੋਕ ਵੀ ਹੈਗੇ ਆ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਇੰਡਸਟਰੀ ਇੱਥੋਂ ਪਲਾਇਨ ਕਰਕੇ ਲੈ ਕੇ ਗਏ ਔਰ ਉਸ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਦੇ ਰਹੇ। ਪਰ ਜੇ ਇੱਥੇ ਹੋਰ ਲੋਕਾਂ ਨੂੰ ਤੰਗ ਕਰਾਂਗੇ ਤੇ ਆਉਣ ਵਾਲੀ ਨੈਕਸਟ ਜਨਰੇਸ਼ਨ ਉਹ ਕੀ ਕਰੇਗੀ? ਉੱਥੇ ਕੌਣ ਵਿਸ਼ਵਾਸ ਕਰੇਗਾ? ਪੰਜਾਬ 'ਚ ਇਨਵੈਸਟ ਨਹੀਂ ਆਏਗਾ। ਖੇਤੀ ਨੂੰ ਅਸੀਂ ਕਹਿੰਦੇ ਹਾਂ ਲਾਹੇਵੰਦ ਸੌਦਾ ਨਹੀਂ ਰਹਿ ਗਿਆ। ਇੰਡਸਟਰੀ ਅਸੀਂ ਲੱਗਣ ਨਹੀਂ ਦੇਣੀ, ਹੋਰ ਕਿਸੇ ਨੂੰ ਸੁਰੱਖਿਆ ਅਸੀਂ ਕਿਸੇ ਦੀ ਰਹਿਣ ਨਹੀਂ ਦੇਣੀ, ਸਾਰੇ ਔਰ ਸੁਰੱਖਿਅਤ ਰਹਿਣਗੇ। ਔਰ ਇੱਥੇ ਕੋਈ ਸਰਕਾਰਾਂ ਉਹਨਾਂ ਨੂੰ ਜਿਹੜੀਆਂ ਪ੍ਰਮੋਸ਼ਨ ਪ੍ਰਮੋਟ ਕਰਨਗੀਆਂ, ਤਾਂ ਫਿਰ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਆਉਣ ਵਾਲੇ ਸਮੇਂ 'ਚ ਨਹੀਂ ਸਾਂਭਿਆ ਜਾ ਸਕਦਾ। ਮੈਂ ਤਾਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ, ਵਿੱਚ ਹੀ ਉਹ ਜਿਹੜੇ ਕਿਸਾਨਾਂ ਦੇ ਨਾਂ ਦੇ ਉੱਤੇ ਬੈਠੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰੋ, ਸਿਰਫ ਸਵਾਰਥ ਲਈ ਨਾ ਕੰਮ ਕਰੋ। ਆਪਣਾ ਤੁਹਾਡਾ ਕੁਛ ਇੱਕ ਕਿਸਾਨੀ ਕਰਕੇ ਜਾਂ ਇੱਕ ਕੁਛ ਜਿਹੜਾ ਜਿਹਦੇ 'ਚ ਅਸੀਂ ਕੋਈ ਲਾਸ ਵੀ ਨਹੀਂ ਗਿਣਦੇ, ਪਰ ਫਿਰ ਵੀ ਅਗਰ ਜੇ ਕੋਈ ਉਹਨਾਂ ਦੀ ਕੋਈ ਪ੍ਰੋਬਲਮ ਹੈ ਤਾਂ ਆਪਣੇ ਪ੍ਰੋਟੈਸਟ ਕਰਨ ਦੇ ਲਈ ਤਰੀਕੇ ਹੋਰ ਬਹੁਤ ਨੇ। ਪੰਜਾਬ ਦਾ ਨੁਕਸਾਨ ਕਰਕੇ, ਪੰਜਾਬ 'ਚ ਜਿਹੜੀ ਅਰਾਜਕਤਾ ਲਿਆ ਕੇ, ਅਸਤ ਵਿਅਸਤ ਕਰਕੇ ਤੁਸੀਂ ਆਪਣਾ ਨਿੱਜੀ ਸਵਾਰਥ ਸਾਂਭੋਗੇ, ਉਹ ਜਿਹੜਾ ਗਲਤ ਹੈ। ਔਰ ਕਿਸਾਨਾਂ ਦੇ ਉੱਤੇ ਜਿਹੜੇ ਮੈਂ ਕਹਾਂਗਾ ਕਿ ਕਿਸਾਨਾਂ ਦਾ ਹੁਣ ਦਾ ਅੰਦੋਲਨ ਤਾਂ ਸਰਕਾਰ ਵੱਲੋਂ ਜਿਹੜਾ ਸਪਾਂਸਰਡ ਹੈ। ਤੁਸੀਂ ਦੇਖਿਆ ਕਿ ਇਹ ਸਾਰੇ ਚੁਣਾਵਾਂ 'ਚ ਵੀ ਕਿ ਸਾਡੇ ਧਨ ਜਿਸ ਤਰੀਕੇ ਨਾਲ ਰੋਕਿਆ ਗਿਆ, ਪਿੰਡਾਂ 'ਚ ਵੜਨ ਨਹੀਂ ਦਿੱਤਾ ਗਿਆ। ਇਹ ਕਿਸੇ ਅੰਦੋਲਨ ਦਾ ਹਿੱਸਾ ਨਹੀਂ ਹੋ ਸਕਦਾ, ਇਹ ਨਫ਼ਰਤ ਦਾ ਹਿੱਸਾ ਹੋ ਸਕਦਾ, ਇਹ ਗੁੰਡਾਗਰਦੀ ਦਾ ਹਿੱਸਾ ਹੋ ਸਕਦਾ, ਇਹ ਆਤੰਕਵਾਦ ਦਾ ਹਿੱਸਾ ਹੋ ਸਕਦਾ। ਜੇ ਮੈਂ ਕਹਾਂ, ਅਗਰ ਜੇ ਕਹੋਗੇ ਕਿ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ ਕਿ ਹੰਸਰਾਜ ਹੰਸ ਦੇ ਉੱਤੇ ਜਿਹੜਾ ਹਮਲਾ ਹੋਇਆ, ਉਹਦੇ ਸ਼ੀਸ਼ੇ ਭੰਨੇ ਹੋਏ, ਡਾਂਗਾਂ, ਸੋਟੇ, ਬਰਛੇ ਲੈ ਕੇ ਗਏ ਸੀ, ਕੀ ਉਹ ਤੁਸੀਂ ਸ਼ਰਾਫਤ ਦੇ ਲਈ ਗਏ ਸੀ? ਕੀ ਉਹ ਅਮਨ ਸ਼ਾਂਤੀ ਦੇ ਲਈ ਗਏ ਸੀ? ਇਸ ਕਰਕੇ ਸਰਕਾਰ ਪੁਲਿਸ ਨਾਲ ਔਰ ਕੁਛ ਨਹੀਂ ਕਹਿੰਦੀ। ਇਹ ਸਪਾਂਸਰਡ ਪ੍ਰੋਗਰਾਮ ਚੱਲ ਰਿਹਾ ਸੀ। ਔਰ ਇਹ ਮੈਂ ਕਹਾਂਗਾ, ਇਹ ਪੰਜਾਬ ਨੂੰ ਤੁਸੀਂ ਆਪਣਾ ਇਹ ਤਾਂ ਕਹਿ ਦਿਓਗੇ ਅਸੀਂ ਉਹਨੂੰ ਨਹੀਂ ਅੱਗੇ ਵਧਣ ਦਿੱਤਾ, ਉਹਨੂੰ ਨਹੀਂ ਹਟਾਤਾ, ਉਹਨੂੰ ਅੱਗੇ ਲੰਘਣ ਨਹੀਂ ਦਿੱਤਾ, ਉਹਨੂੰ ਪਿੰਡ 'ਚ ਨਹੀਂ ਵੜਨ ਦਿੱਤਾ, ਪਰ ਨਾਲ ਨਾਲ ਇਹ ਵੀ ਦੇਖਿਓ ਕਿ ਹੌਲੀ ਹੌਲੀ ਪੰਜਾਬ 'ਚ ਕਿਸੇ ਨੇ ਵੜਨਾ ਹੀ ਨਹੀਂ। ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜਦਾ, ਇੱਕ ਪੰਜਾਬੀ ਹੋਣ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ ਮੇਰਾ ਦਰਦ ਪੰਜਾਬ ਦਾ ਆ, ਤੇ ਆਉਣ ਵਾਲੇ ਹਾਲਾਤਾਂ ਨੂੰ ਅਸੀਂ ਸੁਧਾਰੀਏ ਔਰ ਪੰਜਾਬ ਨੂੰ ਅਸੀਂ ਵਿਕਸਿਤ ਬਣਾਉਣ ਵੱਲ ਤੁਰੀਏ। ਸਾਡੀ ਜਿਹੜੀ ਵਿਰਾਸਤ ਹੈ ਲੋਕਾਂ ਨੂੰ ਦੇਣ ਦੀ ਸੀ, ਖੋਹਣ ਦੀ ਨਹੀਂ। ਇਸ ਕਰਕੇ ਅਸੀਂ ਹਮੇਸ਼ਾ ਵੰਡਣ ਦੀ ਕੀਤੀ ਹੈ, ਗੁਰੂਆਂ ਦਾ ਜੋ ਸੰਦੇਸ਼ ਹੈ ਅਸੀਂ ਉਹਨੂੰ ਫੋਲੋ ਕਰੀਏ, ਨਾ ਕਿ ਅਸੀਂ ਦੂਸਰੇ ਪਾਸੇ ਨੂੰ ਤੁਰੀਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।